ਹੀਰੇ ਨੂੰ ਲੈ ਕੇ ਚੱਲੇ ਆਪਾਂ ਅੱਜ ਗੱਜ ਵੱਜ ਕੇ 2 ਵਜੇ ਨੂੰ। ਪਹਿਲਾਂ ਮੇਰੇ ਵੱਲੋਂ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਤੇ ਆਪਾਂ ਬਾਈ ਆਏ ਤੇ ਸਕੂਲ ਤੇ, ਹੁਣ ਪੇਪਰ ਚੱਲਦੇ ਆ। ਬਸ ਜੀ ਬਸ।
ਕਹਿੰਦਾ ਡੀ ਤੋਂ ਆਏ ਆ।
ਉਹ ਨਹੀਂ ਜੀ, ਮਾਗ ਤਾਂ ਕਹਿੰਦਾ ਹੁਣ ਸਕੂਲ ਤੇ ਆਣੇ ਮੈਂ ਟਾਈਮ ਨੂੰ ਮੈਂ ਲੱਗਦਾ।
ਪੇਪਰ ਮੈਂ ਤਾਂ ਕਹਿੰਦਾ, ਪਤਾ ਕੀ ਕਹਿੰਦਾ ਮੈਨੂੰ, ਮੈਂ ਤਾਂ ਪੇਪਰ ਕਰ ਲੈਂਦਾ, ਬਸ ਮੈਨੂੰ ਹੋਰ ਨੂੰ ਕਰਾਉਣਾ ਪੈਂਦਾ, ਤਾਂ ਕਰਕੇ ਲੇਟ ਹੋ ਜਾਂਦਾ।
ਉਹ ਹੋਰ ਨਹੀਂ ਕਰਾ ਕੇ ਆਂਦਾ।
ਹੋਰ ਇਹਨੂੰ ਕਰਾਉਂਦੇ ਹੋਣੇ ਉਹ।
ਉਹ ਮੇਰੇ ਆੜੀ ਆ ਫੇਲ, ਜੋ ਫੇਲ ਹੋ ਗਏ ਫਿਰ ਤਾਂ ਅਸੀਂ ਕਿਆ ਕਰੂੰਗੇ? ਆੜੀ ਆ ਥੋੜਾ ਕਾ ਹੁੰਦਾ।
ਐਦਾਂ ਸਿੱਖਿਆ ਉਹਨੇ।
ਹੀਰਾ ਸਾਫ ਕਰਨਾ ਹਨਾ ਬਈ ਹਲੇ। ਚੱਲ।
ਤੈਨੂੰ ਕੱਦੇ ਦੇਖ।
ਆਹ ਟਰਾਲੀ ਘੇਟ ਆ, ਉਹੀ ਆ ਵਹਿਲਾ ਵਾਲੀ ਉਹ, ਬਾਬੇ ਵਾਲੀ ਉਹ। ਹਾਂ, ਹੁੰਦੇ ਫਿਰ ਬਈ। ਲੋ ਪਹੁੰਚ ਗਏ ਆਪਾਂ ਹੀਰੇ ਨੂੰ ਲੈ ਕੇ ਟਰੈਕਟਰ ਪਾ ਇੱਧਰ ਬਾਹਮਣ ਮਾਜਰੇ ਵਾਲੀ ਸਾਈਡ। ਦੇਖ ਕਿਆ ਕਰਦਾ। ਛੱਡਾ ਬਾਈ, ਦੇਖ ਹੁਣ ਨਹੀਂ ਕਰਦਾ ਕੁਛ ਵੀ। ਆਹ ਮਾਰੀ ਛਲਾਂਗ ਚੋਬਰ ਨੇ। ਹਾਂਜੀ ਬਈ, ਪਹੁੰਚ ਗਏ ਆਪਾਂ। ਲੋ ਆ ਗਿਆ ਸਾਡਾ ਹੀਰਾ, ਆ ਸ਼ੇਰ। ਹੋ ਗਿਆ ਕਾਇਮ? ਹੋ ਗਿਆ ਬਈ ਵੀਰ। ਹੀਰੇ ਨੇ ਦਿੱਤਾ ਬਈ ਅੱਜ ਗੇੜਾ। ਹੋਰ ਜਾ ਰਹੇ ਬਈ ਗੇੜਾ ਦੇਣ ਹੀਰਾ। ਬਈ ਲੱਗੇ ਹੋਏ ਵੀਰ ਹੀਰੇ ਦਾ ਗੇੜਾ ਦੇਣ। ਤੇ ਦੋ ਕੁ ਵੀਰਾ ਕਹਿੰਦਾ ਦੋ ਕੁ ਗੇੜੇ ਐਂ ਦੇ ਲਈਏ, ਫਿਰ ਛੱਡਾਂਗੇ ਹੀਰੇ ਨੂੰ। ਤੇ ਆਪਾਂ ਮੈਂ ਕਿਹਾ ਚੱਲ ਜਾ ਕੇ ਉੱਥੇ ਆਰਾਮ ਰੂਮ ਕਰਦੇ ਬੈਠਦੇ ਜਾ ਕੇ। ਤੇ ਮੈਂ ਹੀਰਾ ਵੀ ਫੜਨਾ, ਫਿਰ ਘੁਮਾਉਣਾ ਘੁਮਾਉਣਾ ਬਈ ਹੋ ਜਾਂਦਾ ਉਹਨੂੰ। ਉਹ ਜਾ ਰਿਹਾ ਵੀਰੇ ਨੇ ਕਾ ਤੇ ਬਈ ਵਾਟ ਹੈ ਉਹ ਆ। ਦੇਖੋ, ਚਲੋ ਚੱਲਦੇ ਆਪਾਂ ਉੱਥੇ ਤੱਕ। ਵੀਰੇ ਨੇ ਤਾਂ ਗੇੜੇ ਦੇਣੇ ਹੀ ਆ ਇੱਕ ਨਾ ਦੋ। ਉਹ ਆ ਗਿਆ ਬਾਈ ਹੀਰਾ। ਪਹਿਲਾਂ ਤੋਰ ਰਹੇ ਬਾਈ ਉਹਨੂੰ ਆਰਾਮ ਕੇ। ਆ ਰਿਹਾ, ਆ ਰਿਹਾ। ਇੱਕ ਵਾਰ ਵੀਰਾ ਕਹਿੰਦਾ ਇੱਕ ਨਾ ਹੋਰ ਗੇੜਾ ਦੇਣਾ। ਤੇ ਬਾਈ ਨਦੀ ਦੇ ਵਿੱਚ ਆਪਾਂ ਆਏ ਹੋਏ, ਥੋੜ੍ਹੀ ਜਿਹੀ ਬਾਹਰ ਆ। ਤੇ ਬਾਕੀ ਇਹ ਤਾਰੇ ਦੀ। ਲੋ ਜੀ, ਆ ਰਿਹਾ ਹੀਰਾ। ਆ ਜਾ ਓਏ।
ਆਹ ਦੇਖੋ ਹੀਰੇ ਓਏ, ਦੂਰ ਤੋਂ ਹੀ ਆਵਾਜ਼ ਸੁਣਦੀ ਆ ਪੋੜਾ ਦੀ ਬਈ। ਆਪਾਂ ਇੱਧਰੋਂ, ਅਸੀਂ ਇੱਧਰ ਹੀ ਸਾਈਡ ਆਏ ਤੇ ਬਈ। ਤੇ ਆ ਆ ਜਾ, ਆ ਜਾ, ਆ ਜਾ। ਮੋੜ ਲਾ, ਮੋੜ ਲਾ ਵੀਰੇ। ਉਹ ਦੇਖੋ ਬਾਈ, ਬਾਈ ਨੂੰ ਕਿੱਥੇ ਚਾੜਤਾ ਬਾਈ ਨੇ, ਹੀਰੇ ਨੇ। ਆ ਜਾ ਓਏ। ਉਹ ਆ। ਆਪਾਂ ਤਾਂ ਬਈ ਝੁੰਡਾਂ 'ਚ ਜਾ ਨਹੀਂ ਸਕਦੇ। ਹੀਰਾ ਲੰਘ ਗਿਆ। ਹੈਂ। ਤੇ ਇੱਕ ਵਾਰ ਵੀਰਾ ਕਹਿੰਦਾ ਚੈੱਕ ਕਰ ਲਈਏ ਮਾੜਾ ਜਿਹਾ, ਤੇ ਉਹ ਕੀਤਾ ਸੀ ਚੈੱਕ। ਤੇ ਹੁਣ ਰੀਅਲ ਟੈਸਟਿੰਗ ਤਾਂ ਹੁਣ ਹੋਣੀ ਹੈ ਜਦ ਹੀਰੇ ਨੇ ਵੀ ਭੱਜ ਕੇ। ਤੇ ਆਪਾਂ ਨੂੰ ਹੁਣ ਬਾਈ ਹੀਰੇ ਨੂੰ ਰੋਜ਼ ਹਫ਼ਤੇ ਬਾਅਦ ਗੇੜਾ ਲਵਾ ਦਿਆ ਕਰਨਾ ਇੱਕ ਵਾਰ। ਤੇ ਬਾਕੀ ਟਰੈਕਟਰ ਉੱਧਰ ਖੜਾ ਤਾ ਤੇ ਉਹ ਹੀਰਾ ਜਾ ਰਿਹਾ ਤੇ ਇੱਧਰ ਤੇ ਹੀਰਾ ਛੱਡੂਗੇ ਬਾਈ। ਆ ਰਿਹਾ, ਹੀਰੇ ਨੇ ਆ ਹੀ ਜਾਣਾ ਬਈ। ਇਹ ਸਕਿੰਟਾਂ ਦੇ ਹਿਸਾਬ ਨਾਲ ਭੱਜਦੇ ਆ ਟਰੈਕਟਰ, ਜਿਵੇਂ ਮਿੰਟਾਂ ਦੇ ਹਿਸਾਬ ਨਾਲ ਭੱਜਦੇ ਆ, ਸਕਿੰਟਾਂ ਦੇ ਹਿਸਾਬ ਨਾਲ। ਤੇ ਬਾਕੀ ਬਈ ਬਾਹਮਣ ਮਾਜਰੇ ਵਾਲੀ ਸਾਈਡ ਆਏ ਹੋਏ ਆ। ਉਹ ਛੱਡ ਹੋ ਲੱਗਾ ਹੀਰਾ। ਝੱਟ ਇਹ ਆ ਗਿਆ, ਹੋ ਗਈ ਅਪ। ਆਊਂਗਾ, ਛੱਡਤਾ। ਨਾ, ਫੇਰ ਹੋ ਗਿਆ ਇੱਧਰ ਹੀ। ਦੁਬਾਰਾ ਤੇ ਆਊਗਾ। ਆ ਜਾ ਓਏ। ਹੋਊਗਾ। ਲੇਟ ਆਂਦਾ। ਆ ਜਾ ਹੀਰੇ ਓਏ। ਲੱਗਿਆ ਜੀ ਛੱਡਣਾ ਹੀਰੇ ਵੈਲੀ ਨੂੰ। ਆਊਂਗਾ, ਪਤਿਆ ਕੇ ਛੱਡੂੰਗੇ, ਪਤਿਆ ਕੇ ਬਈ। ਪਤਿਆ ਕੇ ਛੱਡਣ ਲੱਗੇ ਬਈ। ਛੱਡ ਦੋ ਬਾਈ। ਤੇ ਇੱਥੇ ਬਈ ਆਪਣਾ ਹੁਣ ਟਾਈਮਰ ਪਤਾ ਲੱਗਿਆ ਕਰਨਾ ਵੀ ਕਿੰਨਾ ਕੁ ਟਾਈਮ ਲਾਉਂਦਾ। ਹੀਰਾ ਤਾਂ ਆਪਣੇ ਰਿਕਾਰਡ ਆਪੇ ਤੋੜ ਦਿੰਦਾ। ਤੇ ਬਾਕੀ ਛੱਡੋ ਜੀ। ਟਾਈਮ ਲੱਗੂ ਬਈ ਹਲੇ।
ਆ ਗਿਆ ਬਾਈ। ਲੋ ਜੀ। ਲੱਗੇ ਹੁਣ ਹੀਰੇ ਦਾ ਲੇਟਾ ਲਵਾਉਣ, ਲਾ ਰਿਹਾ ਨਹੀਂ ਜੋ ਕਿ। ਲਾ ਪੁੱਤ ਲੇਟਾ। ਦੇਖ ਲਓ ਕਿਆ ਕਰਦਾ। ਲੇਟਾ ਲਾ ਪੁੱਤ, ਲਾ ਲੱਗਿਆ, ਲਾ, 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 ਲਾ। ਏਸੀ ਚ ਭਲਾਈ ਆਪਣੀ। ਲਾ ਲਓ ਲੇਟਾ ਜੀ, ਲਾਓ, ਲਾਓ। ਲੇਟੂੰਗਾ ਬਈ, ਲੇਟ ਲੈਣਾ ਇਹਨੇ, ਲੇਟ ਲਾਉਣਾ। ਲੇਟਦਾ ਕਿਉਂ ਨਹੀਂ? ਚੱਲ, ਠੰਡਾ ਹੋ ਗਿਆ ਬਾਈ, ਖਾਸੀ ਲੰਬੀ ਵਹੀ ਤੀ, ਜਿੱਥੇ ਭਜਾਇਆ ਤਾਂ ਉੱਥੇ ਹੀ ਆ। ਚਲੋ ਹੁਣ ਉਹ ਖੜੇ ਦੋਨੇ ਜੋੜੀਆਂ। ਲੇਟੂੰਗਾ ਬਈ ਐ ਤਾਂ। ਸ਼ਾਂਤੀ ਦਾ ਹੁੰਦਾ ਇਹ ਜੱਟ ਲੈ। ਵੇ ਲੱਗਾ ਹੀਰਾ ਲੇਟਾ ਲਾਣ। ਇਹ ਲੈ, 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 ਲੈ। ਇੱਕ ਉੱਧਰਲੀ ਸਾਈਡ ਨੂੰ ਲਾ ਕੇ, ਇੱਕ ਉੱਧਰਲੀ ਸਾਈਡ ਨੂੰ ਲਾ ਕੇ, ਹੈਂ। ਇੱਕ ਸਾਈਡ ਤੇ ਤਾਂ ਹੋ ਗਿਆ ਵੀ ਰਿਲੈਕਸ, ਦੂਸਰੇ ਸਾਈਡ ਨੂੰ ਵੀ ਲਾਉਂਗਾ। ਚਲੋ ਜੀ, ਹੁਣ ਨਹੀਂ ਲਾਉਂਦਾ। ਚਲੋ। ਲੱਗਾ ਹੀਰੇ ਨੂੰ ਤਾਰਨ। ਆਹ ਦੇਖ ਬਈ, ਹੁਣ ਕੱਢ ਲਈ ਆਪਾਂ ਨੇ ਸਹਿਬਾ। ਹੀਰਾ ਛੱਡਿਆ ਤਾਂ ਘਰਾਂ, ਟਾਈਮ ਬਚ ਗਿਆ ਤਾਂ ਇਹਨੂੰ ਬਿਠਾਇਆ ਅੱਜ ਮੁੰਡੇ ਨੂੰ, ਬਗੈਰ ਗੱਦੀ ਤੇ ਬੈਠੇ ਬਈ ਅੱਜ। ਕਿਹੋ ਜਿਹਾ ਲੱਗਿਆ ਕਿ ਬਗੈਰ ਗੱਦੀ ਤੇ?
ਆਹ ਹੱਡੀ।
ਵਧੀਆ ਲੱਗਿਆ? ਹਾਂ। ਪਹਿਲੇ 2 ਮਿੰਟ ਲੱਗਦਾ ਬਈ, ਬਾਅਦ ਵਿੱਚ ਤਾਂ ਫਿਰ ਐਕਸਰਸਾਈਜ਼ ਜੀ ਆਉਣ ਲੱਗ ਜਾਂਦੀ। ਚੱਲ ਮੁੜ ਪੁੱਤ।
ਉਹ ਲੱਤਾਂ ਬਾ ਦੰਦੀਆਂ ਵੱਢਦਾ ਹਰ ਵਾਰ।
ਤੇ ਅੱਜ ਬਈ ਸੂਏ ਵੱਲ ਨੂੰ ਲਿਆਇਆ ਤਾਂ ਇੱਧਰ ਨੂੰ, ਤੇ ਮੈਂ ਕਿਹਾ ਚੱਲ ਜਾ ਕੇ ਆਹ ਦੇਖ, ਦੇਖ ਤਾਂ ਸਹੀ ਕਿਆ ਕਰਦਾ।
ਮੈਂ ਵਾਂਗੂ ਆਂਦਾ।
ਹਾਂ।
ਬਾਈ ਪੂਰਾ ਚੰਟ। ਚਲੋ।
ਇਹ ਤੁਹਾਡੀ।
ਬੜੀ ਇਹਨੇ ਦੇਖੀ ਵੀਡੀਓ ਬਣਾਈ ਇਹਦੀ, ਕਿਆ ਕਰਦਾ ਪੰਗੇ ਲੈਂਦਾ।
ਲੈ ਦੇਖ।
ਦੇਖ ਤਾਂ ਬਾਈ ਕਿਆ ਕਰਦਾ।
ਉਹਦੇ ਥੋਏ ਖੜ ਗਏ। ਨਿਰਵੈਰ ਚੱਲੇ।
ਆ ਗਿਆ ਦੇਖੀ ਤੂੰ ਨਾ ਆ ਦੇਖ ਆ ਗਿਆ ਬਾਈ।
ਆਹ ਦੇ ਲੈ। ਲੈ। ਆ ਬ੍ਰੇਕਾਂ ਦੇ ਦਲੱਤੇ।
ਆ ਦੇਖੋ ਬਾਈ, ਆ ਜੇ ਸੈਵਨ ਦੀ ਆ, ਮੈਂ ਨਾਰਮਲ ਫੜੀ ਹੋਈ ਬਾਈ।
ਉਹ ਦੇ।
ਹੈ ਕੁਛ।
ਉਹ ਵੇ ਕਿਆ ਕਰਦਾ ਨਿਰਵੈਰ। ਆ ਤੇਰੀ, ਆ ਤੇਰੀ। ਚਾਂਬਲਿਆ ਪਿਆ।
ਚੜਦਾ।
ਤੇਰੀ, ਗਿਰੇ ਗਿਆ ਤਾਂ।
ਚੱਲ ਅੱਗੇ ਪੁੱਤ, ਚੱਲੀਏ ਤਾਂ ਨਹੀਂ।
ਚੱਲ ਫਿਰ।
ਮਸਤੀ ਕਰੀ ਜਾਣੀ ਨਾ ਬਾਈ, ਇੱਕਣ ਦਾ ਬਾਈ ਇਹ। ਆ ਦੇਖੋ, ਦੇਖ ਤਾਂ ਸਹੀ ਕਿਆ ਕਰਦਾ। ਹੁਣ ਤੇਰੇ ਕੋਲ, ਤੇਰੇ ਕੋਲ।
ਦੇਖੀ, ਉਹਦੇ ਦਲੱਤੇ ਦੇ ਲੈ ਕਿਵੇਂ।
ਐ ਨਾ ਹੁਣ ਘੁਮਾ ਫੜਾ ਐ।
ਆ ਦੇ ਲੈ। ਨਹੀਂ, ਠੀਕ ਆ ਇਹ।
ਐ ਫੜ ਦੂ ਤੇਰਾ।
ਲੈ, ਲੈ, ਦੇਖਿਓ। ਆ ਲੈ।
ਹਾਂ, ਵੈਰੀ ਗੁੱਡ। ਦੇਖ। ਚੱਲ ਚੱਲ। ਚੱਲ।
ਰੇਤਾ ਦੇ ਕਿੰਨੇ ਗੇੜੇ ਲਾ ਰਹੇ ਆ, ਲੈ।
ਹੀਰੇ ਨਾਲ ਤਾਂ ਚੰਟ ਆ ਬਾਈ ਇਹ।
ਲਾ ਹੋਰ ਤੇਜ਼।
ਬਈ ਇਹਨੂੰ ਇੱਕ ਨਾ ਖੁੱਲਾ ਚਾਹੀਦਾ ਬਈ, ਇੱਕ ਨਾ ਖੁੱਲਾ ਖੁੱਲਦਾ ਰਹਿੰਦਾ ਬਈ। ਹੁਣ ਆਪਣੇ ਸੈਵਨ ਨੂੰ ਰੋਜ਼ ਕੱਢਿਆ ਕਰਨਾ ਐਵੇਂ ਹੀ।
ਹਾਂ, ਲੈ।
ਪੂਰੀ ਮਿਹਨਤ ਲੱਗਿਆ ਰਿਹਾ ਕਰਨੀ। ਦੇਖੋ ਤਾਂ ਸਹੀ ਕਿਆ ਕਰਦਾ।
ਮਿੱਟੀ ਕਿਵੇਂ ਪੱਟਦਾ ਏ।
ਹਾਂਜੀ ਬਾਈ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਇਹ। ਅੱਛਾ ਬਈ, ਅੱਗੇ ਫੀਡ ਤਾਂ ਕਹਿ ਨਹੀਂ ਸਕਦੇ, ਇਹਦੀ ਆਪਣੀ ਫੀਡ ਆ। ਤੇ ਬਾਕੀ ਬਈ ਅੱਜ ਆਪਾਂ ਹੀਰੇ ਦੀ ਲਵਾ ਕੇ, ਤੇ ਜਿਵੇਂ ਕਿ ਤੁਹਾਨੂੰ ਪਤਾ ਹੀ ਮਿਹਨਤ ਤੇ ਹੁਣ ਤਾਂ ਚੱਲਦੀ ਰਹਿੰਦੀ ਆ। ਦੇਖੋ ਗੈਲ ਦੀ ਗੈਲ ਚੱਕਰ ਲਾਦੇ ਰਹਿੰਦੇ ਇਹਦੇ, ਦੇਖ ਦਿਖਾਈ ਜਾ ਤੁਹਾਨੂੰ।
ਹਾਂ ਦੇ।
ਦੇਖੋ ਤਾਂ ਬੂਟਾ ਜੀ ਨੂੰ ਐ ਘੁੰਮ ਕੇ ਸਾਰੀ ਲਾਈਨਾਂ ਚ ਐ। ਦੇਖ ਲੈ ਹੀਰਾ, ਇਹ ਛੋਟਾ ਹੀਰਾ ਇਹ।
ਲੈ।
ਉਹ ਪਤਾ ਨਹੀਂ ਕਿੱਧਰ ਨੂੰ।
ਉਹ ਕਿੱਧਰ ਨੂੰ ਲੰਘ ਗਿਆ। ਕਹੀਂ ਕਾ ਅਸੀਂ ਚੱਲੇ।
ਆ ਚੱਲੀਏ ਪੁੱਤ ਨਿਰਵੈਰ।
ਲੈ।
ਆ ਜਾ, ਆ ਚਲੀ।
ਚੱਲ ਚੱਲੇ ਅਸੀਂ। ਲੈ, ਹੋ ਗਿਆ ਸ਼ਾਂਤ।
ਆ ਜਾ, ਆ ਜਾ ਪਿੱਛੇ ਆ ਜਾ।
ਉਹਨੂੰ ਲੱਗ, ਚੱਲ।
ਮੁੜਿਆ, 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 ਆ ਚੱਲੀਏ ਪੁੱਤ, ਆ ਜਾ।
ਦੇਖ ਲੈ। ਆ ਤੇਰੀ।
ਆ ਜਾ। ਆ ਚੱਲੀਏ ਪੁੱਤ।
ਚਲੋ ਫਿਰ।
ਚਲੋ ਚੱਲਦੇ ਆ ਬਾਈ ਘਰ ਨੂੰ। ਜਾਂਦੇ ਜਾਂਦੇ ਦਿਖਾਉਂਦੇ ਜਾਵਾਂਗੇ ਤੁਹਾਨੂੰ।
ਲੈ, ਲੈ। ਚਾਂਬਲਿਆ ਪਿਆ ਯਾਰ।
ਚਾਂਬਲਿਆ ਪਿਆ ਬਾਈ, ਪੂਰੀ ਮਸਤੀ ਚ।
ਲੈ, ਆ ਤੇਰੀ ਦੇਖੀ। ਅੱਛਾ।
ਚੱਲ ਚੱਲ ਚੱਲ, ਆਰਾਮ ਸੇ ਤੁਰੀ ਚੱਲ, ਆਰਾਮ ਸੇ। ਹੁਣ ਭੱਜ ਪੁੱਤ, ਭੱਜੋ, ਭੱਜੋ, ਭੱਜੋ।
ਲੈ। ਤੋਰ ਦੇਖ ਲੈ।
ਲੱਗਾ ਬਾਈ ਭੱਜਣਾ ਬਈ। ਇੱਥੇ ਆਪਾਂ ਨੂੰ ਖੇਤ ਆ ਦਿਖੇ ਨਹੀਂ ਤਾਂ ਹੁਣ ਬਾਈ ਇਹ 'ਚ ਕੁਝ ਬੀਜਿਆ ਵੀ ਨਹੀਂ। ਆਪਾਂ ਨੂੰ ਹੁਣ ਇੱਥੇ ਲਿਆਇਆ ਕਰਨਾ।
ਬੀਜਿਆ ਹੋਇਆ ਕਿ ਨਹੀਂ?
ਉਰੀ ਲਿਆਇਆ ਕਰੂੰਗੇ ਰਾਉਂਡ ਲਵਾਉਣ ਨੂੰ। ਠੀਕ ਨੀ?
ਹੋਰ ਕੀ।
ਰਾਉਂਡ ਲਾਇਆ ਕਰੂੰਗਾ ਰੇ ਬਾਈ ਹੀਰਾ ਆਪਣਾ। ਕਿੱਦਾਂ ਫਿਰ ਜਾਂਦੇ?
ਚਾਂਵਲੇ ਦਾ ਇਹ।
ਸਾਹਿਬਾ ਤੁਰੀ ਜਾਂਦੀ, ਉੱਪਰ ਇਹ ਤੁਰੀ ਜਾਂਦਾ ਮਗਰ ਮਗਰ, ਦੇਖ ਲਓ।
ਲੈ।
ਉਹ ਤਾਂ ਆਪਾਂ ਭਜਾਉਂਦੇ ਵੀ ਨਹੀਂ ਹੈਗੇ।
ਆਹ ਉਹਦੇ ਦੰਦੀਆਂ ਕਿਵੇਂ ਵੱਢਦਾ।
ਦੰਦੀਆਂ ਵੱਢਦਾ, ਦੇਖੋ ਬਾਈ, ਨੋਰਮਲ ਬੈਠੇ ਆਪਾਂ। ਨਾ ਇਹਨੂੰ ਸਾਹਿਬਾ ਨੂੰ ਕੁਛ ਕਹਿੰਦਾ। ਉਹ ਕੁਛ ਕਹਿੰਦਾ ਵੀ ਸਾਨੂੰ ਪਤਾ ਨਹੀਂ।
ਇਹ ਪੈਰਾਂ ਪਰ ਦੰਦੀਆਂ ਵੱਢਦਾ।
ਇਹਦੀ ਬਾਈ ਆਦਤ ਹਟਾ ਦੇਣੀ ਆਪਾਂ ਨੇ, ਥੋੜਾ ਕੁ ਚਿਰ ਆ।
ਦੇ ਲੈ, ਉਹਦੇ ਲੈ, ਲੈ। ਆਪਣੀ ਮਾਂ ਦੇ ਉਹ ਦੰਦੀਆਂ ਵੱਢੀ ਜਾਂਦਾ।
ਬਾਈ ਹੀਰੇ ਦਾ ਪਿਆਰ ਇਹਦਾ ਪੂਰਾ।
ਹਾਂ। ਹੈਂ?
ਸਾਹਿਬਾ ਜੱਟ ਬਣ ਗਿਆ ਤੇ ਇੱਕ।
ਓਏ, ਮੈਂ ਕਿਹਾ ਆਪਣੀ ਮਾਂ ਦੇ ਉਹ ਦੰਦੀਆਂ ਵੱਢੀ ਜਾਂਦਾ।
ਹਾਂ, ਆਪਣੀ ਮਾਂ ਦੀ ਦੰਦੀਆਂ ਵੱਢੀ ਜਾਂਦਾ, ਹੀਰੇ ਦੀ ਨਹੀਂ ਵੱਢਦਾ ਹੈਗਾ ਬਾਈ ਇਹ। ਪਹਿਲਾਂ ਤਾਂ ਬਾਈ ਜਮੀ ਬੀਜੀ ਹੋਈ ਸੀ ਕਿਸੇ ਨੇ ਆਪਣੇ ਪਿੰਡ ਦੀ ਜ਼ਮੀਨ ਹੈ।
ਉਰੇ?
ਹਾਂ।
ਅੱਛਾ।
ਇਹ ਵੀ ਬੀਜੀ ਹੋਈ ਆ, ਤਾਂ ਹੀ ਦੇਖਦਾ ਸੀ।
ਉਰੇ ਤਾਂ ਹੁਣ ਤਾਂ ਬਾਤ ਆ ਦੇ, ਲੈ, ਲੈ, ਦੇਖ ਕਿਵੇਂ ਦੰਦੀਆਂ ਵੱਢਦਾ।
ਮਾਂ ਗਾਲੇ ਲਈ ਜਾਂਦਾ, ਦੱਸ ਦੇ।
ਕੁਛ ਕਹਿੰਦੀ ਨਹੀਂ ਇਹ ਵਿਚਾਰੀ।
ਹਾਂ, ਵਿਚਾਰੀ ਵਿਚੂਰੀ ਕੋਈ ਨਹੀਂ ਹੈਗੀ ਇਹ ਵੀ। ਇਹ ਪੂਰੀ ਚੰਟ ਆ ਬਾਈ ਆਪਣੀ।
ਚਲਾਕ ਹੈ।
ਹਾਂ, ਚਲਾਕ ਆ। ਹਾਂ। ਚੱਕੋ ਮਾਸੀ, ਚੱਕੋ ਮਾਸੀ।
ਕਿੱਧਰ ਗਿਆ ਨਿਰਵੈਰ?
ਬਾਬੇ ਜੀ ਨਾਲ ਵਧੀਆ ਸੈੱਟ ਆ। ਆ ਜਾ ਨਿਰਵੈਰ, ਉਹ ਆਪਣਾ ਥੋੜੀ ਜਿਹੀ ਦੂਈ ਚੰਟਗਿਰੀ ਕਰਦਾ ਬਈ ਇਹ।
ਇਹ ਹੀਰਾ 2 ਆ।
ਹੀਰਾ 2 ਆ ਇਹ, ਹੀਰੇ ਕੋਲੇ ਰਹਿੰਦਾ। ਉਹ ਗੱਲਾਂ ਸੁਣਦਾ ਆਪਣੀ ਦੇ ਕੰਨ ਥੱਲੇ ਕਰਕੇ। ਆ ਜਾ ਗਈ ਸਾਹਿਬਾ ਨਿਰਵੈਰ ਕੋ।
ਚਲੋ। ਮਸਤੀ ਕਰਦਾ ਪੂਰੀ।
ਮਸਤੀ ਪੁੱਤ ਮਸਤੀ, ਆਹੀ ਮਸਤੀ ਆ ਹੁਣ। ਚਲੋ ਤੇ ਬਾਕੀ ਬਾਈ ਅੱਜ ਦਾ ਵਲੋਗ ਇੰਨਾ ਕੁ ਤਾਂ ਜੀ। ਉਹ ਦੇਖੋ ਨਿਰਵੈਰ।
ਆਇਆ ਨਿਰਵੈਰ।
ਬਾਈ ਹੁਣ ਆਪਾਂ ਨੇ ਨਿਰਵੈਰ ਦੀ ਇੱਕਣੀ ਮਿਹਨਤ ਲਵਾਇਆ ਕਰਨੀ ਹੈ, ਜਿੱਕਣਾ ਲੱਗਿਆ ਹੋਇਆ। ਆਹ ਦੇਖੋ।
ਰੋਜ਼ ਕੱਢ ਲਿਆ ਕਰਨ, ਰੋਜ਼ ਕੱਢ ਲਿਆ ਕਰੂੰਗੇ।
ਹਾਂ ਬਾਈ, ਰੋਜ਼ ਸ਼ਾਮ ਨੂੰ ਗੇੜਾ ਦਵਾ ਕੇ ਜਾਇਆ ਕਰਨਾ ਸਾਹਿਬਾ ਤੇ ਨਿਰਵੈਰ ਦਾ। ਤੇ ਹੀਰੇ ਦਾ ਤਾਂ ਬਾਈ ਚੱਲਦਾ ਹੀ ਰਹਿੰਦਾ। ਉੱਪਰ ਤਾਂ ਬਾਈ ਜ਼ਿਆਦਾ ਮਿਹਨਤ ਰੱਖਣੀ ਪੈਂਦੀ ਆਪਾਂ ਨੂੰ। ਜਿਵੇਂ ਹੁਣ ਦੌੜਾਂ ਉਹਦੀਆਂ ਬਾਈ, ਹੁਣੀ ਤਾਂ ਸਟਾਰਟਿੰਗ ਹੈ। ਅਜੇ ਤਾਂ ਨਹੀਂ ਮੈਨੂੰ ਨਹੀਂ ਕੁਝ ਵੀ ਹੁੰਦਾ, ਐਂ ਜਿੰਨਾ ਮਰਜ਼ੀ ਕਰੀ ਜਾਓ। ਬਾਕੀ ਬਾਈ ਮੈਨੂੰ ਇਹਦੇ ਪਰ ਕਾਠੀ ਦੇ ਬਗੈਰ ਹੀ ਵਧੀਆ ਲੱਗਦਾ ਤੇ ਹੀਰੇ ਪਰ ਥੋੜੀ ਜਿਹੀ ਕਾਠੀ ਚਾਹੀਦੀ। ਹਾਂਜੀ ਬਾਈ, ਆਪਣਾ ਹੁਣ ਅੱਜ ਦਾ ਵਲੋਗ ਇੰਨਾ ਕੁ ਤਾਂ ਜੀ, ਮਿਲਦੇ ਕਿਸੇ ਹੋਰ ਵਲੋਗ। ਸਤਿ ਸ੍ਰੀ ਅਕਾਲ।